Ding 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 ring ding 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 ding.
ਨੀ ਹੁਆ ਕੰਗਣਾ, ਤੂੰ ਵੀ ਤਸਲਾ ਚੱਕੀ ਫਿਰਦੀ ਆਂ, ਕੀ ਗੱਲ ਹੁਣ ਤੈਂ ਗੋਹੇ ਕੂੜੇ ਦਾ ਕੰਮ ਸਾਂਭ ਲਿਆ? ਨੀ ਤੈਨੂੰ ਕੀ ਦੱਸਾਂ ਭੈਣੇ, ਮੈਂ ਤਾਂ ਬਹੁਤ ਸਟੇਟਾਂ 'ਚ ਘੁੰਮੀ ਹੋਈ ਆਂ, ਮੈਂ ਤਾਂ ਪੰਜਾਬ ਨੂੰ ਥੋੜਾ ਜਿਹਾ ਚੈੱਕ ਕਰਨ ਆਈ ਆਂ। ਨੀ ਚੈੱਕ ਕੀ ਕਰਨਾ ਤੈਂ ਇੱਥੇ ਪੰਜਾਬ ਦਾ, ਪਾਥੀਆਂ ਗੋਹੇ 'ਚ ਫਿਰ ਕੇ ਤੂੰ ਕੀ ਚੈੱਕ ਕਰਦੀ ਫਿਰਦੀ ਆਂ? ਨੀ ਚੈੱਕ ਮੈਨੇ ਕੀ ਕਰਨਾ ਭੈਣੇ, ਮੈਂ ਤਾਂ ਐਂ ਦੇਖਦੀ ਫਿਰਦੀ ਆਂ ਵੀ ਪੰਜਾਬੀ ਇਹ ਕੰਮ ਕੀ ਕਰਦੇ ਨੇ। ਮਰ ਜਾਣਿਆਂ ਦਾ ਹੱਥ ਹੀ ਬਹੁਤ ਕੈੜਾ ਹੁੰਦਾ, ਮੇਰੇ ਥੱਪੜੇ ਦਾ ਨਿਸ਼ਾਨ ਹਲੇ ਤੱਕ ਵੀ ਗਿਆ ਨੀ ਗੱਲ੍ਹ ਤੋਂ। ਅੱਛਾ ਅੱਛਾ, ਨੀ ਭੈਣੇ ਤੂੰ ਸ਼ੁਕਰ ਕਰ, ਹਲੇ ਤਾਂ ਤੇਰੇ ਕੁਲਵਿੰਦਰ ਕੌਰ ਦਾ ਥੱਪੜਾ ਪਿਆ ਨੀ। ਮਰ ਜਾਣੀਏ, ਜੇ ਤੂੰ ਕਿਸੇ ਕਿਸਾਨ ਦੇ ਧੱਕੇ ਚੜ੍ਹ ਜਾਂਦੀ, ਤੂੰ ਤਾਂ ਬੇਹੋਸ਼ ਹੋ ਜਾਂਦੀ, ਉਹਨਾਂ ਦਾ ਹੱਥ ਤਾਂ ਬਾਹਲਾ ਕੈੜਾ ਹੁੰਦਾ। ਨੀ ਹੋਰ ਭੈਣੇ, ਆਹੀ ਕੁਛ ਤਾਂ ਮੈਂ ਚੈੱਕ ਕਰਦੀ ਫਿਰਦੀ ਆਂ ਪੰਜਾਬ 'ਚ। ਫਿਲਮਾਂ ਜੀਆਂ 'ਚ ਤਾਂ ਮੈਨੇ ਡੁਪਲੀਕੇਟ ਜੇ ਥੱਪੜ ਖਾਧੇ ਸੀ, ਅਸਲੀ ਥੱਪੜ ਦਾ ਤਾਂ ਮੈਨੂੰ ਪਤਾ ਹੀ ਹੁਣ ਲੱਗਿਆ।
Subscribe now and press the bell icon. Never miss an update.